ਤੁਸੀਂ ਆਪਣੇ ਬੱਚਿਆਂ ਨੂੰ ਕਿਹੋ ਜਿਹਾ ਮਾਹੌਲ ਦਿੱਤਾ? ਮੈਂ ਖਾਸ ਤੌਰ ਤੇ ਅੰਬਰਦੀਪ ਹੁਣਾਂ ਦੀ ਗੱਲ ਕਰਨਾ ਚਾਹੁੰਦੀ ਹਾਂ ਕਿ ਅੰਬਰਦੀਪ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੇ ਬਿਹਤਰੀਨ ਫਿਲਮ ਲੇਖਕਾਂ ਦੇ ਵਿੱਚੋਂ ਵੀ ਆਉਂਦੇ ਨੇ, ਫਿਲਮ ਹਦਾਇਤਕਾਰ ਵੀ ਨੇ ਅਤੇ ਅਦਾਕਾਰ ਵੀ ਨੇ।
ਹਾਂ
ਸੋ ਉਹਨਾਂ ਦੇ ਲਈ ਤੁਹਾਡੇ ਘਰ 'ਚ ਕਿਹੋ ਜਿਹਾ ਮਾਹੌਲ ਸੀਗਾ? ਜਾਂ ਮੈਂ ਭੈਣ ਜੀ ਉਹਨਾਂ ਨੇ ਵੀ ਕਹਿੰਦੇ ਸੁਣਿਆ ਕਿ ਫਾਦਰ ਸਾਹਿਬ, ਕਿਉਂਕਿ ਤੁਸੀਂ ਪੱਤਰਕਾਰ ਵੀ ਰਹੇ ਹੋ, ਤਾਂ ਕੁਛ ਕਾਰਨਾਂ ਕਰਕੇ ਤੁਸੀਂ ਬਹੁਤ ਸਾਰੀਆਂ ਆਪਣੀਆਂ ਜਿਹੜੀਆਂ ਲਿਖਣ ਦੀਆਂ ਰੁਚੀਆਂ ਜਾਂ ਜੋ ਤੁਹਾਡਾ ਆਰਟ ਵਾਲਾ ਸਾਈਡ ਸੀਗਾ ਉਹਨੂੰ ਤੁਸੀਂ ਪਿੱਛੇ ਛੱਡਣਾ ਪਿਆ ਤੁਹਾਨੂੰ ਪਰਿਵਾਰਕ ਮਜਬੂਰੀਆਂ ਕਰਕੇ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ,
ਤੇ ਤੁਸੀਂ ਕਹਿੰਦੇ ਹੋ ਕਿ ਪਰ ਉਹ ਜਿਹੜੀ ਮੇਰੀ ਰੀਝ ਸੀ ਉਹ ਅੰਬਰ ਨੇ ਪੂਰੀ ਕੀਤੀ ਆ।
ਹਾਂ ਬਿਲਕੁਲ। ਔਰ ਮੈਂ ਮਹਿਸੂਸ ਇਹ ਵੀ ਕਰਦਾ ਵੀ ਮੈਨੂੰ ਪਰਿਵਾਰ ਪੱਖੋਂ ਉਹ ਚੀਜ਼ ਮਿਲਿਆ ਅਤੇ ਬੱਚਿਆਂ ਪੱਖੋਂ ਜਿਹੜੀ ਚੀਜ਼ ਜਿਹੜੀ ਮੇਰੀ ਭੁੱਖ ਸੀ ਉਹ ਪੂਰੀ ਹੋ ਗਈ।
ਹੂੰ ਹੂੰ
ਜੋ ਮੈਂ ਚਾਹੁੰਦਾ ਸੀ, ਜੋ ਮੇਰੇ ਚਾਹੁੰਦਾ ਸੀਗਾ, ਜਿਸ ਕਿਸਮ ਦੀ ਪੋਜੀਸ਼ਨ, ਜਿਸ ਕਿਸਮ ਦਾ ਹਾਲਾਤ, ਜਿਸ ਕਿਸਮ ਦੇ ਉਹ ਸਾਰਾ ਕੁਛ, ਉਹ ਸਾਰਾ ਕੁਛ ਮੇਰੇ ਅੱਖਾਂ ਸਾਹਮਣੇ ਬੇਟਾ ਕਰ ਰਿਹਾ ਅਤੇ ਮੈਨੂੰ ਹੋਰ ਸੰਤੁਸ਼ਟੀ ਹੁੰਦੀ ਹੈ, ਹੋਰ ਸੈਟਿਸਫੈਕਸ਼ਨ ਹੁੰਦੀ।
ਹੂੰ ਜੀ। ਹੂੰ ਹੂੰ। ਤੁਹਾਨੂੰ ਪਤਾ ਸੀ ਕਿ ਅੰਬਰ ਹੁਣੀ ਫਿਲਮ ਵਾਲੇ ਸਾਈਡ ਨੂੰ ਜਾਂ ਇਸ ਖੇਤਰ ਵੱਲ ਨੂੰ ਜਾਣਗੇ?
ਨਹੀਂ, ਦੋ ਗੱਲਾਂ ਸੀ ਅੰਬਰ ਦੀਆਂ। ਮੈਨੂੰ ਮਤਲਬ ਮੇਰਾ ਇੱਕ ਪੱਖ ਇਹ ਜਿਹੜਾ ਕ੍ਰੀਏਟੀਵਿਟੀ ਵਾਲਾ ਪੱਖ ਸੀ ਨਾ, ਉਹ ਉਸ ਦੀ ਮੈਨੂੰ ਇਸ ਕਰਕੇ ਸੰਤੁਸ਼ਟੀ ਹੋ ਗਈ, ਨਹੀਂ ਤਾਂ ਮੈਨੂੰ ਇਹ ਪਛਤਾਵਾ ਰਹਿਣਾ ਸੀ ਵੀ ਤੂੰ ਕੁਛ ਨਹੀਂ ਕੀਤਾ।
ਹੂੰ। ਅੱਛਾ ਜੀ।
ਹਾਲਾਂਕਿ ਮੇਰੀਆਂ ਜਿਹੜੀਆਂ ਕਹਾਣੀਆਂ 1971 ਤੋਂ ਪਬਲਿਸ਼ ਹੋਣੀਆਂ ਸ਼ੁਰੂ ਹੋ ਗਈਆਂ ਸੀ
ਅੱਛਾ ਜੀ। ਠੀਕ ਹੈ ਜੀ।
ਔਰ ਕਹਾਣੀਆਂ ਵੀ ਬਹੁਤ ਵਧੀਆ ਸੀ, ਬਹੁਤ ਪਿਆਰੀਆਂ ਕਹਾਣੀਆਂ ਸੀਗੀਆਂ।
ਹੂੰ ਹੂੰ।
ਔਰ ਮੈਨੂੰ ਮੇਰੇ ਟੀਚਰਸ ਨੇ, ਮੇਰੇ ਪ੍ਰੋਫੈਸਰ ਨੇ ਬੜਾ ਜ਼ੋਰ ਲਾਇਆ, ਅਖਬਾਰਾਂ ਵਾਲਿਆਂ ਨੇ ਵੀ ਬੜਾ ਜ਼ੋਰ ਲਾਇਆ ਵੀ ਤੂੰ ਯਾਰ ਕਿਤਾਬ ਤਾਂ ਛਪਾ ਲੈ।
ਅੱਛਾ ਜੀ।
ਪਰ ਮੈਨੂੰ ਇੱਕ ਹੀ ਸੀਗਾ ਵੀ ਲਾਇਬ੍ਰੇਰੀ ਭਰੀ ਪਈ ਆ ਅਤੇ ਵਿੱਚ ਇੱਕ ਕਿਤਾਬ ਮੈਂ ਠੋਸਦੇ ਜਾ ਕੇ, ਉਹ ਗੱਲ ਨਹੀਂ।
ਹੂੰ।
ਇਸ ਕਰਕੇ ਮੈਂ ਕੋਈ ਕਿਤਾਬ ਨਹੀਂ, ਵੀ ਉਹ ਜਿੰਨੀ ਲਾਇਬ੍ਰੇਰੀ ਪਈ ਹੈ, ਜੇ ਉਹੋ ਜਿਹਾ ਹੀ ਕੁਛ ਮੇਰੇ ਹੈਗਾ ਵੀ ਉਹ ਪਿਆ ਤੇ ਵਿੱਚ ਮੈਂ ਵੀ ਜਾ ਕੇ ਰੱਖਦਾ ਇੱਕ, ਮੈਨੂੰ ਨਹੀਂ ਲੱਗਿਆ।
ਨਹੀਂ ਛਪਾਈ। ਹੂੰ ਹੂੰ ਹੂੰ
ਮੈਨੂੰ ਲੱਗਦਾ ਸੀ ਵੀ ਉਹਨਾਂ ਨਾਲੋਂ ਕੋਈ ਵੱਖਰੀ, ਕੋਈ ਵਧੀਆ ਚੀਜ਼ ਅਗਰ ਮੇਰੇ ਪਾਸ ਹੈ ਤਾਂ ਮੈਂ ਕਰਾਂ।
ਹੂੰ। ਅੱਛਾ ਜੀ।
ਉਹ ਮੈਨੂੰ ਲੱਗਿਆ ਵੀ ਜਿਹੜਾ ਜਿਹੜਾ ਮੇਰਾ ਸਾਰਾ ਕੁਛ ਵਧੀਆ ਜਿਹੜਾ ਹੈਗਾ ਉਹ ਹੁਣ ਅੰਬਰ ਆ ਗਿਆ।
ਹੂੰ। ਅੱਛਾ ਜੀ। ਸੋ ਅੰਬਰ ਹੁਣਾਂ ਦਾ ਸਿਨੇਮਾ ਤੁਸੀਂ ਦੇਖਦੇ ਹੋ ਤੇ ਉਹਦੇ ਸਿਨੇਮੇ ਦੀ ਸਭ ਤੋਂ ਵਧੀਆ ਗੱਲ ਤੁਹਾਨੂੰ ਕੀ ਲੱਗਦੀ ਹੈ?
ਨਹੀਂ, ਮੈਨੂੰ ਦੋ ਤਿੰਨ ਗੱਲਾਂ ਤਾਂ ਬਹੁਤ ਪਿਆਰੀਆਂ ਲੱਗੀਆਂ। ਦੇਖੋ, ਇਹਦੀ ਜਿਹੜੀ ਸੋਚ ਹੈ ਨਾ, ਉਹ ਸੁਸਾਇਟੀ, ਸਮਾਜ, ਇੰਟਰਟੇਨਮੈਂਟ ਦੇ ਨਾਲ ਨਾਲ ਇੱਕ ਮਤਲਬ ਵਧੀਆ ਚੀਜ਼ ਬਣਾਉਣ ਵਾਲੀ ਹੈ
ਹੂੰ ਹੂੰ।
ਵੀ ਜੇ ਬਣਾਉਣਾ ਤਾਂ ਕੁਛ ਵਧੀਆ ਬਣਾਉਣਾ,
ਜੀ।
ਮਤਲਬ ਮਾੜਾ ਨਹੀਂ ਬਣਾਉਣਾ, ਜਾਂ ਜਿਹੜਾ ਮਤਲਬ ਐਵੇਂ ਐਵੇਂ ਨਹੀਂ, ਉਹ ਨਹੀਂ।
ਹੂੰ ਹੂੰ।
ਅੰਗਰੇਜ਼ ਦੀ ਮੈਨੂੰ ਲੱਗਦੀ ਹੈ ਵੀ ਅਸੀਂ ਸਾਲ ਤਾਂ ਘੱਟੋ ਘੱਟ ਡਿਸਕਸ਼ਨ ਕਰਦੇ ਰਹੇ ਹਾਂ ਉੱਧਰ ਉੱਧਰ ਵੀ, ਪੇਰੈਂਟਸ ਵੀ ਬਰਾਤਾਂ ਕਿਵੇਂ ਹੁੰਦਾ ਸੀ, ਕੀ ਜਾਂਦਾ ਸੀ, ਆਪਦੀ ਮਾਂ ਨਾਲ ਕਿੰਨਾ ਕਿੰਨਾ ਚਿਰ
ਅੱਛਾ। ਠੀਕ ਹੈ।
ਫੋਨ 'ਤੇ ਗੱਲਾਂ ਕਰਦੇ ਸਾਰਾ।
ਹੂੰ ਹੂੰ
ਤਾਂ ਉਹ ਜਦੋਂ ਉਹ ਆਈ ਤੇ ਸਾਨੂੰ ਲੱਗਿਆ ਵੀ ਬਹੁਤ ਵਧੀਆ ਗੱਲ ਬਣ ਗਈ ਸਾਡੀ ਤਾਂ।
ਹੂੰ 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 ਹੂੰ।
ਅੱਛਾ, ਫਿਰ ਮੈਨੂੰ ਉਸ ਤੋਂ ਬਾਅਦ ਲਵ ਪੰਜਾਬ ਬੜੀ ਜ਼ਬਰਦਸਤ ਸੀ, ਬਹੁਤ।
ਬਹੁਤ ਪਿਆਰੀ ਫਿਲਮ।
ਮੈਨੂੰ ਮੈਂ ਲੱਗਿਆ ਸੀ ਵੀ ਹਿੰਦੀ ਸਿਨੇਮਾ ਇਹਦੇ ਬਰਾਬਰ ਨਹੀਂ ਖੜਦਾ।
ਹੂੰ। ਬਹੁਤ ਸੋਹਣੀ ਫਿਲਮ ਸੀ, ਬਹੁਤ ਪਿਆਰੀ।
ਹਾਂ ਹਾਂ।
ਹੂੰ।
ਅੱਛਾ, ਫਿਰ ਲਾਹੌਰੀਏ, ਉਹ ਜਿਹਾ ਕੰਸੈਪਟ, ਉਹੋ ਜਿਹੀ ਗੱਲ, ਉਹੋ ਜਿਹਾ ਸਿਸਟਮ, ਉਹ ਜਿਹਾ ਉਹਨੂੰ ਉਹ ਨਹੀਂ ਬਣਦਾ ਕਿਤੇ।
ਹਾਂਜੀ। ਹੂੰ ਹੂੰ।
ਆਮ ਆਦਮੀ ਦੇ ਜਾਂ ਜਿਹੜੇ ਜਿਹੜੇ ਦੂਜੇ ਸਾਡੇ ਹੈਗੇ, ਉਹਨਾਂ ਦੇ ਤਾਂ ਉਹ ਨਹੀਂ ਨੇੜੇ ਤੇੜੇ ਦੀ ਵੀ ਨਹੀਂ ਲੰਘਦੀ ਚੀਜ਼।
ਹਾਂਜੀ। ਹੂੰ ਹੂੰ।
ਫਿਰ ਲੌਂਗ ਲਾਚੀ ਵਾਲਾ ਆ ਗਿਆ,
ਹਾਂਜੀ।
ਹੁਣ ਜੋੜੀ ਵਾਲਾ ਆ ਗਿਆ।
ਹੁਣ ਜੋੜੀ ਵਾਲਾ ਆ ਗਿਆ ਜੀ।
ਅੱਛਾ, ਫਿਰ ਮੈਨੂੰ ਤਾਂ ਲੱਗਦਾ ਨਹੀਂ ਵੀ ਇਹਦਾ ਕੋਈ ਕੰਸੈਪਟ ਜਿਹੜਾ ਹੈਗਾ ਨਹੀਂ ਜਾਂਦਾ।
ਹੂੰ ਹੂੰ
ਉਹ ਪਿਛਲੇ ਕੰਸੈਪਟ ਨਾਲੋਂ ਅੱਗੇ ਲੈ ਕੇ ਜਾਂਦਾ, ਪਿਛਲੇ ਕੰਸੈਪਟ ਨਾਲੋਂ ਅੱਗੇ ਲੈ ਕੇ ਜਾਂਦਾ।
ਹੂੰ। ਬਿਲਕੁਲ।
ਉਹ ਮੈਨੂੰ ਇਹਦੀ ਉਮੀਦ ਹੈਗੀ ਸੀ ਕਿਉਂਕਿ ਹਾਂ, ਮੈਂ ਉਮੀਦ ਇਸ ਕਰਕੇ ਸੀ ਵੀ ਇਹ ਜਦੋਂ ਇੱਕ ਛੇਵੀਂ ਸੱਤਵੀਂ ਸੀ ਤਾਂ ਥੋੜ੍ਹਾ ਜਿਹਾ ਇਹਨੂੰ ਵਹਿਮ ਪੈ ਗਿਆ ਸੀ, ਉਹਨੇ ਕਿਤੇ ਜ਼ਿਕਰ ਵੀ ਕੀਤਾ ਹੋਣਾ ਹੈ।
ਅੱਛਾ। ਅੱਛਾ ਜੀ।
ਪਰ ਇਹਦੇ ਡਾਕਟਰ ਨੇ ਮੈਨੂੰ ਕਿਹਾ ਸੀ ਵੀ ਜਿਹੜੀ ਇਹ ਪੋਜੀਸ਼ਨ ਹੈ ਨਾ, ਇਹ ਬਹੁਤ ਹਾਈ ਜਿਹੜਾ ਲੈਵਲ ਦੇ ਬੰਦੇ ਦੀ ਹੁੰਦੀ ਹੈ,
ਹੂੰ। ਅੱਛਾ ਜੀ।
ਅਤੇ ਇਹ ਤੁਸੀਂ ਸਾਲ ਜਾਂ 2 ਸਾਲ ਵੇਟ ਕਰੋ, ਇਹਨੂੰ ਸੰਭਾਲੋ, ਉਸ ਤੋਂ ਬਾਅਦ ਬਹੁਤ ਅੱਗੇ ਨਿਕਲ ਜਾਏਗਾ।
ਹੂੰ। ਅੱਛਾ ਜੀ।
ਤੇ ਇਹਨੂੰ ਖੁਰਾਕਾਂ ਖਰੂਕਾਂ ਦਿੱਤੀਆਂ, ਇਹਨੂੰ ਮੈਂ ਆਪ ਦੇ ਨਾਲ ਤੋਰਿਆ, ਆਪਦੀ ਸੁਸਾਇਟੀ 'ਚ ਲੈ ਕੇ ਗਿਆ, ਜਿੱਥੇ ਜਿੱਥੇ ਮੇਲ ਮਿਲਾਪ ਕੀਤੇ ਕਰਵਾਏ, ਤੇ ਉਹ ਸਾਰਾ ਉਹ ਹਾਲਾਤਾਂ 'ਚੋਂ ਕੱਢਿਆ ਇਹਨੂੰ ਬਾਹਰ।
ਹੂੰ। ਅੱਛਾ ਜੀ।
ਉਹ ਕੱਢਣ ਦੇ ਨਾਲ ਇਹਨੂੰ ਸ਼ੌਂਕ ਪੈ ਗਿਆ ਰੈਸਲਿੰਗ ਦਾ।
ਅੱਛਾ।
ਇਹ ਮੈਂ ਪੰਜਾਬ ਦੇ ਕੁਸ਼ਤੀ ਵਿੰਗ 'ਚ ਆ ਗਿਆ।
ਹੂੰ
ਕੁਸ਼ਤੀ ਵਿੰਗ 'ਚ ਇਹਦਾ ਜਿਹੜਾ ਇਹਦਾ ਕੋਚ ਹੈਗਾ ਸੀਗਾ, ਉਹ ਨਾਰਮਲ ਕੁਸ਼ਤੀ ਨਹੀਂ ਕਰਾਉਂਦਾ ਸੀ, ਇਹਦੀ ਨੁਮਾਇਸ਼ੀ ਕੁਸ਼ਤੀ ਕਰਾਉਂਦਾ ਹੁੰਦਾ ਸੀ ਦੂਜੇ ਭਲਵਾਨਾਂ ਨੂੰ ਦਿਖਾਉਣ ਵਾਸਤੇ।
ਹੂੰ। ਅੱਛਾ ਜੀ। ਅੱਛਾ ਜੀ।
ਹਾਂ, ਵੀ ਜੇ ਤੁਸੀਂ ਕੁਸ਼ਤੀ ਲੜਨੀ ਹੈ ਨਾ ਤੇ ਐਂ ਲੜੋ ਜਿਵੇਂ ਅੰਬਰ ਲੜਦਾ।
ਹੂੰ ਹੂੰ ਹੂੰ
ਫਿਰ ਇਹਦੀ ਡਿਸਕ ਪ੍ਰੋਬਲਮ ਆ ਗਈ, ਜਿਹੜਾ ਅਖਾੜਾ ਪੱਟਦੇ ਨਾ ਤੇ ਕਿਤੇ ਅਨਬੈਲੈਂਸ ਹੋ ਗਿਆ, ਕਿਤੇ ਡਿਸਕ ਪ੍ਰੋਬਲਮ ਆ ਗਈ।
ਹੂੰ। ਹਾਂਜੀ। ਹੂੰ।
ਇਹਦਾ ਉਹ ਟਰੀਟਮੈਂਟ ਪਟਿਆਲੇ ਕਰਵਾਇਆ।
ਅੱਛਾ ਜੀ।
ਪਟਿਆਲੇ ਕਰਵਾਇਆ ਤਾਂ ਫਿਰ ਉਹ ਕੋਚ ਨੇ ਕੁਸ਼ਤੀ ਹਟਾਤੀ।
ਹੂੰ
ਕੋਚ ਨੇ ਬਹੁਤ ਮਿੰਨਤਾਂ ਕੀਤੀਆਂ ਮੇਰੀਆਂ ਵੀ ਮੈਂ ਜਾਣਾ ਤੇ ਉਹਦੀ ਡਿਸਕ ਜਾਣੇ, ਤੁਸੀਂ ਭੇਜ ਦਿਓ।
ਹੂੰ
ਮੈਂ ਕਿਹਾ ਨਹੀਂ, ਪਰ ਇਹ 'ਚ ਵੀ ਜੇ ਕੁਸ਼ਤੀਆਂ ਹੁੰਦਾ ਤਾਂ ਇਹਨੇ ਓਲੰਪਿਕ ਤੱਕ ਜਾਣਾ ਹੀ ਜਾਣਾ ਸੀ, ਮਤਲਬ ਇਹ ਕਨਫਰਮ ਸੀ।
ਹੂੰ ਹੂੰ। ਅੱਛਾ ਜੀ।
ਉਹ ਤੋਂ ਬਾਅਦ ਮੈਂ ਥੀਏਟਰ 'ਚ ਆ ਗਿਆ। ਥੀਏਟਰ 'ਚ ਵੀ ਬਾਈ ਚਾਂਸ ਸੀ, ਸਾਡੇ ਥੀਏਟਰ ਦੇ ਮੁੰਡੇ ਸੀ, ਉਹਨਾਂ ਨਾਲ ਰਲ ਗਿਆ, ਥੀਏਟਰ ਕਰਨ ਲੱਗ ਪਿਆ।
ਹੂੰ ਹੂੰ
ਥੀਏਟਰ 'ਚ ਬਹੁਤ ਅੱਗੇ ਟੱਪ ਗਿਆ।
ਤੋ ਇਹਨੂੰ ਇਹਦੀ ਸਿਰੜੀਪਣ, ਇਹਦਾ ਮਿਹਨਤ, ਇਹਦਾ ਮਤਲਬ ਕਿਸੇ ਚੀਜ਼ ਨੂੰ ਲੈ ਕੇ ਉਹਦਾ ਸਿਖਰ, ਇਹ ਭੁੱਲ ਜਾਂਦਾ, ਸਾਰੀ ਦੁਨੀਆ ਭੁੱਲ ਜਾਂਦਾ।
ਅੱਛਾ ਜੀ।
ਜਦੋਂ ਕਿਸੇ ਚੀਜ਼ 'ਤੇ ਕੰਮ ਕਰਦਾ ਨਾ, ਇਹਨੂੰ ਕੋਈ ਮਾਂ, ਭੈਣ, ਭਰਾ, ਕੋਈ ਕੁਛ ਨਹੀਂ ਇਹਦੇ ਵਾਸਤੇ।
ਹੂੰ। ਹੂੰ।
ਇਹਨੂੰ ਉਹੀ ਚੀਜ਼ ਦੀ ਆ।
ਹੂੰ।
ਸੋ ਜਦੋਂ ਇਹ ਬੰਬੇ ਗਿਆ ਤਾਂ ਉਦੋਂ ਕਹਿ ਕੇ ਆਇਆ ਕਰੂੰ, ਜਿਹੜੀ ਮੈਂ ਚੱਲਿਆ ਤਾਂ ਵਾਪਸ ਨਹੀਂ ਆਉਂਦਾ,
ਅੱਛਾ।
ਵਾਪਸ ਨਹੀਂ ਮੁੜਨਾ ਮੈਂ।
ਹੂੰ।
ਜਾਂ ਤਾਂ ਕੁਛ ਬਣ ਕੇ ਆਊਂਗਾ, ਨਹੀਂ ਤਾਂ ਮੈਂ ਨਹੀਂ ਆਉਂਦਾ ਵਾਪਸ।
ਹੂੰ। ਹੂੰ।
ਮਤਲਬ ਘਰੋਂ ਕਹਿ ਕੇ ਚੱਲਿਆ।
ਅੱਛਾ ਜੀ।
ਮੈਂ ਫਿਰ ਵੀ ਪਿਓ ਸੀ, ਫਿਕਰ ਸੀਗਾ।
ਹੂੰ।
ਮੈਂ ਇਹਨੂੰ ਫੋਨ ਕੀਤਾ ਵੀ ਉੱਥੇ ਕਰਕੇ ਨਾ ਕੋਈ AGM ਹੈ ਤੇ ਬੈਂਕ ਦਾ, ਤੇ ਉਹ ਜਾਣਕਾਰ ਹੈ ਤੈਨੂੰ ਨਾ ਉਹ ਕਲੈਕਸ਼ਨ ਕਰਨ ਵਾਸਤੇ, ਤੇ 3 ਮਹੀਨਿਆਂ ਦਾ ਤੈਨੂੰ ਨਾ ਅਪੁਆਇੰਟਮੈਂਟ ਲੈਟਰ ਦੇ ਦੂ, ਤੈਨੂੰ ਜਾਂਦੇ ਗੱਡੀ 'ਚ ਉਤਰਦੇ ਮਿਲ ਜੂਗਾ, ਤੇ 4000 ਰੁਪਈਆ ਮਹੀਨਾ ਤੇਰੀ ਸੈਲਰੀ ਹੋਊਗੀ, ਤੇ 3 ਮਹੀਨੇ ਤੈਨੂੰ ਪੁੱਛਦਾ ਨਹੀਂ ਉਹ।
ਹੂੰ। ਠੀਕ ਹੈ। ਹੂੰ।
ਜੇ ਤੂੰ ਕਲੈਕਟ ਕਰ ਲੇਗਾ ਤਾਂ ਅਗਾਂਹ ਕਰੀ ਜਾਈਂ, ਨਹੀਂ ਨਾ ਇੱਕੋ ਜੋਬ ਸੀ।
ਹੂੰ।
ਡੈਡੀ ਕਹਿੰਦੇ ਜੇ ਮੈਂ ਜੋਬ ਕਰਨੀ ਤਾਂ ਮੈਂ ਪੰਜਾਬ ਨਾ ਕਰਦਾ।
ਅੱਛਾ। ਹੂੰ। ਨਹੀਂ ਕੀਤੀ। ਹੂੰ, ਠੀਕ ਹੈ। ਇਹਨਾਂ ਦਾ ਨਾਮ ਅੰਬਰਦੀਪ ਤੁਸੀਂ ਰੱਖਿਆ ਸੀ?
ਮੇਰਾ
ਕੀ ਸੋਚ ਕੇ ਰੱਖਿਆ ਸੀਗਾ?
ਮੈਨੂੰ ਨਾ ਅੰਬਰ ਵੈਸੇ ਹੀ ਵਧੀਆ ਲੱਗਿਆ,
ਹੂੰ।
ਔਰ ਮੈਨੂੰ ਐਂ ਵੀ ਲੱਗਦਾ ਸੀ ਮੈਂ ਨਾ ਵੱਖਰਾ ਜਿਹਾ ਰੱਖਾਂ ਵੀ ਕਿਸੇ ਹੋਰ ਚੀਜ਼ ਨਾਲੋਂ ਨਾ, ਤੇ ਮਤਲਬ ਅੰਬਰ ਮੇਰੇ ਦਿਮਾਗ 'ਚ ਘੁੰਮਦਾ ਵੀ ਰਹਿੰਦਾ ਸੀ।
ਅੱਛਾ ਜੀ। ਹੂੰ।
ਅੰਬਰ ਮੈਨੂੰ ਇੱਕ ਮਿਊਜ਼ੀਕਲ ਵੀ ਲੱਗਦਾ, ਇਹ ਜੇ ਕਿਤੇ ਨਾ ਕਿਤੇ ਨਾ ਉਹ ਗੱਲ ਵੀ ਅੰਬਰ ਕਹਿਣ 'ਚ ਵੀ ਮਤਲਬ ਅੱਛਾ ਲੱਗਦਾ।
ਅੱਛਾ ਜੀ। ਹੂੰ। ਹੂੰ।